ਕਲਕੱਤਾ ਵਿੱਚ ਇੱਕ ਮਹਿਲਾ ਟ੍ਰੇਨਿੰਗ ਡਾਕਟਰ ਦੀ ਹੱਤਿਆ ਨੂੰ ਲੈ ਕੇ ਅੱਜ ਬਠਿੰਡਾ ਦੇ ਤਮਾਮ ਡਾਕਟਰਸ ਵੱਲੋਂ ਸਿਵਲ ਹਸਪੀਟਲ ਬਠਿੰਡਾ 'ਤੇ ਜਿਹੜਾ ਰੋਸ ਮਾਰਚ ਕੀਤਾ ਜਾ ਰਿਹਾ ਹੈ ਤੇ ਇਨਸਾਫ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈ। ਸਾਡੇ ਨਾਲ ਕੁਝ ਡਾਕਟਰ ਮੌਜੂਦ ਨੇ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਅੱਜ ਬਠਿੰਡਾ ਦੇ ਤਮਾਮ ਡਾਕਟਰਸ ਵੱਲੋਂ ਜਿਹੜਾ ਕਲਕੱਤਾ 'ਚ ਇੱਕ ਇਨਸੀਡੈਂਟ ਹੁੰਦਾ ਹੈਗਾ, ਇੱਕ ਲੇਡੀਜ਼ ਡਾਕਟਰ ਦੀ ਜਿਹੜੀ ਹੱਤਿਆ ਨੂੰ ਲੈ ਕੇ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ, ਰੋਸ ਮਾਰਚ ਕੱਢਿਆ ਜਾ ਰਿਹਾ, ਤੁਹਾਡੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਉਹ ਕਲਕੱਤਾ 'ਚ ਜੋ ਘਟਨਾ ਵਾਪਰੀ ਹੈ, ਉਹ ਇੱਕ ਔਰਤ ਨਾਲ ਵਾਪਰੀ ਹੋਈ ਘਟਨਾ ਨੂੰ ਜੋੜ ਕੇ ਵੇਖਿਆ ਜਾਣਾ ਚਾਹੀਦਾ ਹੈ, ਕਿਉਂਕਿ ਸਾਡੇ ਮਹਿਕਮੇ ਦੇ ਵਿੱਚ, ਸਾਡੀ ਸਿਹਤ ਸੰਸਥਾਵਾਂ ਦੇ ਵਿੱਚ 70 ਤੋਂ 80% ਔਰਤ ਸਟਾਫ ਹੁੰਦਾ ਹੈਗਾ, ਫੀਮੇਲ ਸਟਾਫ ਹੁੰਦਾ ਹੈਗਾ ਤੇ ਉਹਨਾਂ ਦੀਆਂ ਨਾਈਟ ਡਿਊਟੀਆਂ ਵੀ ਹੁੰਦੀਆਂ ਨੇ। ਤਾਂ ਨਾਈਟ ਡਿਊਟੀਆਂ ਤੇ ਅਜਿਹੀਆਂ ਵੱਡੀਆਂ ਸੰਸਥਾਵਾਂ ਦੇ ਵਿੱਚ ਜੇ ਇਸ ਤਰ੍ਹਾਂ ਦੇ ਬਲਾਤਕਾਰ ਤੇ ਕਤਲ ਦੀਆਂ ਘਟਨਾਵਾਂ ਹੋ ਸਕਦੀਆਂ ਨੇ, ਤਾਂ ਆਮ ਛੋਟੇ ਹਸਪਤਾਲਾਂ ਦੇ ਵਿੱਚ, ਜੋ ਪਿੰਡਾਂ ਦੇ ਵਿੱਚ ਨੇ, ਜਿੱਥੇ ਇੱਕ ਸਿੰਗਲ ਸਟਾਫ ਮੈਨੇਜ ਕਰਦਾ ਜਿਨ੍ਹਾਂ ਨੂੰ, ਤਾਂ ਉੱਥੇ ਤਾਂ ਇਹ ਹੋਰ ਵੀ ਜ਼ਿਆਦਾ ਵਲਨਰੇਬਲ ਨੇ ਉਹ। ਇਸ ਕਰਕੇ ਅਸੀਂ ਸਮਾਜ ਕੋਲੇ ਇਹ ਆਪਣੀ ਰੋਸ ਪ੍ਰਗਟ ਕਰ ਰਹੇ ਹਾਂ ਕਿ ਔਰਤਾਂ ਨਾਲ ਕੰਮ ਵਾਲੀਆਂ ਜਗ੍ਹਾ ਤੇ ਇਸ ਤਰ੍ਹਾਂ ਦੀਆਂ ਹਿੰਸਕ ਘਟਨਾਵਾਂ ਨੂੰ ਠੱਲ ਪਾਈ ਜਾਣੀ ਚਾਹੀਦੀ ਹੈ, ਸਖਤ ਕਾਨੂੰਨ ਬਣਾਏ ਜਾਣੇ ਚਾਹੀਦੇ ਆ। ਜੇ ਜੀ ਇਹੋ ਜਿਹੀਆਂ ਘਟਨਾਵਾਂ ਜੋ ਵਾਪਰੀਆਂ ਨੇ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਕਿਸ ਤਰ੍ਹਾਂ ਸਰਕਾਰ ਗੁੰਡਾਗਰਦੀ ਦੀ ਆੜ ਦੇ ਵਿੱਚ ਉਸ ਪ੍ਰੋਟੈਸਟ ਨੂੰ ਤਹਿਸ ਨਹਿਸ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਭੰਨ ਤੋੜ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਉਹਨਾਂ ਦਾ ਜੋ ਉੱਥੇ ਧਰਨਾਕਾਰੀ ਨੇ ਉਹਨਾਂ ਦਾ ਮਨੋਬਲ ਡੇਗਣ ਦੀ ਕੋਸ਼ਿਸ਼ ਕਰ ਰਹੀ ਹੈ, ਤਾਂ ਸਾਡੀ ਇਹ ਸਪੋਰਟ ਉਹਨਾਂ ਦੀ ਸਪੋਰਟ ਦੇ ਉੱਤੇ ਹੈ। ਉਹ ਇਕੱਲਾ ਨਾ ਸਮਝਣ ਆਪਣੇ ਆਪ ਨੂੰ। ਅਜਿਹੀ ਕੋਈ ਵੀ ਘਟਨਾ ਜੋ ਔਰਤਾਂ ਦੇ ਖਿਲਾਫ ਜ਼ੁਲਮ ਦੀ ਹੋਏਗੀ, ਉੱਥੇ ਇੱਕ ਡਾਕਟਰ ਕਮਿਊਨਿਟੀ, ਬਾਕੀ ਕਮਿਊਨਿਟੀਆਂ ਵੀ ਵਾਪਸ ਆਉਣਗੀਆਂ, ਪਾਰਟਿਸਿਪੇਟ ਕਰਨਗੀਆਂ। ਆਈਐਮਏ, ਇੰਡੀਅਨ ਮੈਡੀਕਲ ਐਸੋਸੀਏਸ਼ਨ, ਜੋ ਹਿੰਦੁਸਤਾਨ ਦੀ ਡਾਕਟਰਾਂ ਦੀ ਸਭ ਤੋਂ ਵੱਡੀ ਸੰਸਥਾ ਹੈ, ਉਹਨਾਂ ਵੱਲੋਂ ਅੱਜ 6 ਵਜੇ ਤੋਂ ਲੈ ਕੇ ਸਵੇਰ ਦੇ, ਕੱਲ੍ਹ ਦੇ ਸਵੇਰ ਦੇ 6 ਵਜੇ ਤੱਕ ਓਪੀਡੀ ਸੇਵਾਵਾਂ ਦੀ ਬੰਦ ਦੀ ਕਾਲ ਦਿੱਤੀ ਗਈ ਹੈ। ਪੀਸੀਐਮਐਸਏ ਪੰਜਾਬ ਵੱਲੋਂ ਕੱਲ੍ਹ ਇਸ ਤਰ੍ਹਾਂ ਦਾ ਰੋਸ ਧਰਨਾ ਕੀਤਾ ਗਿਆ ਸੀਗਾ। ਅੱਜ ਪੀਸੀਐਮਐਸਏ ਬਠਿੰਡਾ ਯੂਨਿਟ ਆਈਐਮਏ ਬਠਿੰਡਾ ਨਾਲ ਰਲ ਕੇ ਸਿਵਲ ਹਸਪਤਾਲ ਬਠਿੰਡਾ ਵਿਖੇ ਇਸ ਰੋਸ ਦੇ ਵਿੱਚ ਹਿੱਸਾ ਲੈ ਰਹੀ ਹੈ ਤੇ ਇਹ ਜਿਹੇ ਘਟਨਾਵਾਂ ਦੀ ਸਖਤ ਸ਼ਬਦਾਂ 'ਚ ਨਿਖੇਧੀ ਕਰਦੀ ਹੈ ਤੇ ਸਖਤ ਕਾਨੂੰਨਾਂ ਦੀ ਮੰਗ ਕਰਦੀ ਹੈ। ਈਵਨ ਪੰਜਾਬ ਸਰਕਾਰ ਤੋਂ ਵੀ ਅਸੀਂ ਮੰਗ ਕਰਦੇ ਹਾਂ ਕਿ ਪੰਜਾਬ ਦੇ ਜਿਹੜੇ ਹਸਪਤਾਲ ਨੇ, ਉਹਨਾਂ ਦੇ ਵਿੱਚ ਵੀ ਔਰਤਾਂ ਦੀਆਂ ਸੁਰੱਖਿਆ ਦੇ ਪੁਖਤਾ ਪ੍ਰਬੰਧ ਹੋਣੇ ਚਾਹੀਦੇ।
ਡਾਕਟਰ ਸਾਹਿਬ, ਜੇ ਗੱਲ ਕਰੀਏ, ਦੇਖੋ ਇੱਕ ਮੈਡੀਕਲ ਕਾਲਜ 'ਚ ਇੰਨੇ ਮਤਲਬ ਕਿ ਲੋਕ ਹੁੰਦੇ ਨੇ, ਇੰਪਲਾਈ ਹੁੰਦੇ ਹੈਗੇ, ਇੰਨੇ ਮੁਲਾਜ਼ਮ ਹੁੰਦੇ ਨੇ, ਡਾਕਟਰ ਹੁੰਦੇ ਆ, ਇਸ ਦੇ ਬਾਵਜੂਦ ਵੀ ਇਸ ਤਰ੍ਹਾਂ ਦਾ ਜਿਹੜਾ ਇਨਸੀਡੈਂਟ ਜਿਹੜਾ ਵਾਪਰ ਜਾਂਦਾ, ਕੀ ਕਹਿਣਾ ਚਾਹੋਗੇ?
ਦੇਖੋ, ਇਹੋ ਜਿਹੀਆਂ ਘਟਨਾਵਾਂ ਆਮ ਤੌਰ ਤੇ ਔਰਤਾਂ ਨੂੰ ਜਾਣਦੇ ਹੀ ਹੁੰਦੇ ਨੇ, ਠੀਕ ਹੈ। ਉਹ ਰਾਜਨੀਤਿਕ ਸ਼ਹਿ ਦਾ ਤਾਂ ਆਪਾਂ ਨੂੰ ਪਤਾ ਲੱਗ ਹੀ ਗਿਆ ਵੀ ਜਿਸ ਤਰੀਕੇ ਨਾਲ ਰਾਜਨੀਤਿਕ ਸ਼ਹਿ ਦੇ ਵਿੱਚ ਗੁੰਡਾਗਰਦੀ ਹੁੰਦੀ ਹੈ ਉੱਥੇ, ਕੀ ਇਹ ਪੁਲਿਸ ਤੋਂ ਜਾਂ ਰਾਜਨੀਤੀ ਤੋਂ ਅਲੱਗਾ ਹੋ ਸਕਦੀ ਹੈ? ਸਾਨੂੰ ਤਾਂ ਸਮਝ ਨਹੀਂ ਲੱਗਦਾ ਵੀ ਇਹ ਅਲੱਗਾ ਹੋ ਸਕਦੀ ਹੈ। ਇਹਦੇ ਵਿੱਚ ਸ਼ਮੂਲੀਅਤ ਹੈਗੀ ਹੈ। ਇਸੇ ਸ਼ਮੂਲੀਅਤ ਕਰਕੇ ਉਹਨਾਂ ਬੰਦਿਆਂ ਨੂੰ ਅਸੈਸ ਮਿਲੀ ਹਸਪਤਾਲ 'ਚ ਜਾਣ ਦੀ, ਉਹਨਾਂ ਬੰਦਿਆਂ ਨੂੰ ਇਹ ਪਤਾ ਲੱਗਿਆ ਕਿ ਟ੍ਰੇਨਿੰਗ ਡਾਕਟਰ ਜਿਹੜੇ ਆ ਉਹ ਅਰੈਸਟ ਕਿੱਥੇ ਕਰਦੇ ਆ। ਇਹ ਸਾਰਾ ਕੁਝ ਇਹ ਸਭ ਕੁਝ ਰਲਿਆ ਮਿਲਿਆ ਹੈ। ਇਸ ਰਲੇ ਮਿਲੇ ਦੀ ਪੂਰੀ ਨਿਰਪੱਖ ਜਾਂਚ ਹੋਣੀ ਚਾਹੀਦੀ।
ਉਹ ਲੋਕ ਕੌਣ ਸੀਗੇ ਜੀ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ?
ਇਹ ਗੈਰ ਸਮਾਜੀ ਅਨਸਰ ਲੋਕ ਹੁੰਦੇ ਨੇ। ਇਹਨਾਂ ਦਾ ਸਮਾਜਿਕ ਕੋਈ ਰੁਤਬਾ ਨਹੀਂ ਹੁੰਦਾ, ਇਹ ਕ੍ਰਿਮੀਨਲ ਮਾਈਂਡ ਬੰਦੇ ਹੁੰਦੇ ਨੇ ਤੇ ਇਹੋ ਜਿਹੇ ਬੰਦਿਆਂ ਨੂੰ ਸਜ਼ਾ ਦੇਣੀ ਬਣਦੀ ਹੈ।
ਡਾਕਟਰ ਸਾਹਿਬ, ਜੇ ਗੱਲ ਕਰੀਏ, ਭਾਰਤ ਸਰਕਾਰ ਨੇ ਜਿਹੜੀ ਸੀਬੀਆਈ ਜਾਂਚ ਦੀ ਵੀ ਆਰਡਰ ਦੇ ਦਿੱਤੇ ਨੇ, ਕੀ ਕਹਿਣਾ ਚਾਹੋਗੇ?
ਸੀਬੀਆਈ ਆਪਾਂ ਇਹ ਮੰਨ ਕੇ ਚੱਲਦੇ ਹਾਂ ਕਿ ਇੱਕ ਨਿਰਪੱਖ ਏਜੰਸੀ ਹੈ ਤੇ ਬੜੇ ਸੋਹਣੇ ਤਰੀਕੇ ਨਾਲ ਉਹਨਾਂ ਨੇ ਪਹਿਲਾਂ ਵੀ ਇਹੋ ਜਿਹੇ ਮਸਲਿਆਂ ਨੂੰ ਬਖੂਬੀ ਉਹਨਾਂ ਨੇ ਅੰਜਾਮ ਨਤੀਜੇ ਤੇ ਪਹੁੰਚਾਇਆ ਹੈਗਾ। ਇਸ ਕਰਕੇ ਸਾਡੀ ਇਹ ਮੰਗ, ਕਿਉਂਕਿ ਸਰਕਾਰ ਸਾਨੂੰ ਲੱਗਦਾ ਸੀ, ਉੱਥੋਂ ਦੇ ਧਰਨਾ ਕਰਨ ਨੂੰ ਲੱਗਦਾ ਸੀ ਵੀ ਜਿਹੜੀ ਲੋਕਲ ਸਰਕਾਰ ਆ ਉਹ ਕਿਤੇ ਨਾ ਕਿਤੇ ਗੁੰਡਾਗਰਦੀ ਨਾਲ ਰਲੀ ਹੋਈ ਆ, ਤਾਂ ਕਰਕੇ ਉਹਨਾਂ ਦੀ ਇਹ ਮੰਗ ਕਰਨੀ ਜਾਇਜ਼ ਸੀ ਤੇ ਚੰਗਾ ਕਦਮ ਹੈ ਜੇ ਸੀਬੀਆਈ ਕੋਲ ਗਿਆ ਤਾਂ।
ਦੇਸ਼ ਦੇ ਕਾਨੂੰਨਾਂ ਨੂੰ ਕਿਵੇਂ ਦੇਖਦੇ ਹੋ?
ਦੇਸ਼ ਦੇ ਕਾਨੂੰਨਾਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਬਲਾਤਕਾਰੀਆਂ ਜਾਂ ਕਾਤਲਾਂ ਦੇ ਖਿਲਾਫ ਜੋ ਸਜ਼ਾ ਲੈਣ ਵਾਲੇ ਕੇਸ ਹੁੰਦੇ ਨੇ, ਇਹ ਇੱਕ ਅਲੱਗ ਕਾਨੂੰਨ ਦੇ ਵਿੱਚ ਹੋਣੇ ਚਾਹੀਦੇ ਨੇ। ਰੈਪਿਡ ਇਹਨਾਂ ਦੀ ਸਪੀਡੀ ਟ੍ਰਾਇਲ ਹੋਣਾ ਚਾਹੀਦਾ ਹੈ ਤੇ ਬੜੇ ਹੀ ਸਪੀਡੀ ਇਹਨਾਂ ਨੂੰ ਸਜ਼ਾ ਦਿੱਤੀਆਂ ਜਾਣੀਆਂ ਚਾਹੀਦੀਆਂ। ਫੇਰ ਹੀ ਆਪਾਂ ਇੱਕ ਉਦਾਹਰਨਾਂ ਛੱਡ ਸਕਦੇ ਹਾਂ ਕਿ ਸਮਾਜ ਇੰਟੋਲਰੈਂਟ ਕਰੇਗਾ, ਇਹੋ ਜਿਹੇ ਕੇਸਾਂ ਨੂੰ ਟੋਲਰੇਟ ਨਹੀਂ ਕਰੇਗਾ।
ਡਾਕਟਰ ਸਾਹਿਬ, ਜੇ ਗੱਲ ਕਰੀਏ ਹੁਣ ਇਹ ਧਰਨੇ ਪ੍ਰਦਰਸ਼ਨ ਕਿੰਨੇ ਟਾਈਮ ਤੱਕ ਚੱਲਣ ਵਾਲੇ ਆ?
ਦੇਖੋ, ਇਹ ਧਰਨਾ ਪ੍ਰਦਰਸ਼ਨ ਆਈਐਮਏ ਨੇ ਆਪਣੇ ਹੱਥ 'ਚ ਲਿਆ ਹੈ, ਤਾਂ ਜਦੋਂ ਤੱਕ ਸੁਰੱਖਿਆ ਦੇ ਪੁਖਤਾ ਪ੍ਰਬੰਧ ਨਹੀਂ ਹੁੰਦੇ, ਤਾਂ ਘੱਟੋ ਘੱਟ ਉਸ ਪੀੜਤ ਲੜਕੀ ਨੂੰ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਇਹ ਚੱਲਦੇ ਰਹੇਗਾ।
ਡਾਕਟਰ ਸਾਹਿਬ, ਜੇ ਗੱਲ ਕਰੀਏ, ਦੇਖੋ ਕਲਕੱਤਾ 'ਚ ਇੰਨੀ ਸ਼ਰਮਨਾਕ ਘਟਨਾ ਵਾਪਰਦੀ ਹੈਗੀ ਹੈ ਤੇ ਇਹਦੇ ਬਾਰੇ ਤੁਸੀਂ ਅੱਜ ਧਰਨਾ ਪ੍ਰਦਰਸ਼ਨ ਵੀ ਕਰ ਰਹੇ ਹੋਗੇ ਬਠਿੰਡਾ 'ਚ, ਆਲ ਓਵਰ ਡਾਕਟਰਸ ਧਰਨਾ ਪ੍ਰਦਰਸ਼ਨ ਕਰ ਰਹੇ, ਇਨਸਾਫ ਦੀ ਮੰਗ ਕਰ ਰਹੇ ਹੈ, ਕੀ ਕਹਿਣਾ ਚਾਹੋ?
हम यही कहना चाहते हैं कि ये जिसके साथ भी हुआ, वो डॉक्टर 36 घंटे की ड्यूटी पे थी। वो डॉक्टर से पहले एक औरत है, एक फीमेल है। सिर्फ ये डॉक्टर के साथ नहीं, किसी एक फीमेल के साथ हुआ हुआ दुर्व्यवहार एक बहुत बुरा गैंग रेप एंड मर्डर का केस है, तो हमें इसे लाइटली नहीं लेना चाहिए। वो उसके जिन्होंने भी ये काम किया है, उन्होंने करके ये सोचा कि हम फ्री हो जाएंगे, हमारा कोई कुछ नहीं कर सकता, तो ये चीज मैसेज नहीं मिलना चाहिए हमें। उसको हम सब वो उस लड़की के साथ हैं, उसके पेरेंट्स के साथ हैं। We stand for her, we stand for her family and for the cause, so that in future कोई ऐसी हिम्मत भी ना करे, सोच के करने की तो क्या, सोच के भी हिम्मत ना करे। तो हमारा जो ये सारा जो हम आज इकट्ठा हुए हैं in support of her, so that because we want justice for her, उसको न्याय मिले। इस केस में जो भी आरोपी हैं उन्हें सख्त से सख्त सजा मिलनी चाहिए। ऐसा नहीं है कि वो किसी के शह में ये काम कर रहे हैं, because ये मैसेज पूरी कंट्री को जाएगा कि कोई भी कुछ भी बुरी तरह किसी के साथ करके फरार हो सकता है। तो ये केस में तो मैं हमारे प्रशासन से, हमारे जो पुलिस फोर्स है, हमारे जो सेफ्टी फोर्स है, उनसे यही रिक्वेस्ट करूंगी कि please, please take some action and provide the right justice to the victim, so that आगे से ऐसे ना होए, क्योंकि अगर जस्टिस नहीं मिला तो ये मैसेज जाएगा सोसाइटी में कि ऐसे कोई भी कुछ करके फरार हो सकता है और जिसने किया है उसे कोई सजा नहीं दी जाएगी।
ਡਾਕਟਰ ਸਾਹਿਬ, ਜੇ ਗੱਲ ਕਰੀਏ, ਤੁਹਾਨੂੰ ਲੱਗਦਾ ਕਿ ਇਨਸਾਫ ਜਲਦ ਮਿਲੇਗਾ?
इंसाफ, जहां तक मुझे पता चला है शायद through media, that the principal has been arrested and of the RG Kar Medical College, Calcutta, and so I think, I hope कि हमें मिल जाएगा, because ये बहुत ही ग्लोबल अब पावर में आ चुका है। ये जो हमने जो ये पूरा इंसिडेंट है और जो ये पूरा जो मूवमेंट है, ये अब एक ग्लोबल एक्शन में आ चुका है, तो मिलना चाहिए, जस्टिस मिलना चाहिए।
ਡਾਕਟਰ ਸਾਹਿਬ, ਜੇ ਗੱਲ ਕਰੀਏ, ਦੇਸ਼ ਆਜ਼ਾਦ ਨੂੰ ਤਕਰੀਬਨ 78 ਸਾਲ ਹੋ ਗਏ ਨੇ, ਪਰ ਲੇਡੀਜ਼ ਤੇ ਹਜੇ ਤੱਕ ਅਤਿਆਚਾਰ ਰੁਕਣ ਦਾ ਜਿਹੜਾ ਨਾਮ ਨਹੀਂ ਲੈ ਰਿਹਾ। ਕੀ ਕਾਰਨ ਮੰਨਦੇ ਹੋ ਇਹਦਾ?
कारण यही है कि जैसे रेप है, रेप करता कौन है? कोई लड़का करता है, बॉय करता है। तो मुझे लगता है कि हमारी सोसाइटी में लड़कों को ज्यादा समझ देने की जरूरत है। हमें अपने जो बेटे हैं उनको अच्छी परवरिश देनी चाहिए। ये स्टार्ट ही वहां से होता है कि लड़की को मत बोलो कि बाहर क्यों गई थी, रात में क्यों निकली थी, छोटे कपड़े क्यों पहने। लड़कों को सीख दो कि इज्जत करना सीखो लेडीज की। तो मुझे लगता है परवरिश से ही हमें लड़कों की इतनी अच्छी करनी चाहिए कि वो कभी हर लेडी की इज्जत करे।
ਡਾਕਟਰ ਸਾਹਿਬ, ਦੇਸ਼ ਦੇ ਕਾਨੂੰਨ ਵਿਵਸਥਾ ਨੂੰ ਤੁਸੀਂ ਕਿਵੇਂ ਦੇਖਦੇ ਹੋ?
कानून व्यवस्था पे मुझे पूरा भरोसा है अपने देश के, क्योंकि वो पूरी जितने भी सबूत के बुनियाद पे बहुत ही सही डिसीजन लेगी। और मेरी कानून के जो रखवाले हैं, जो हमारी जो सरकार है, उन सबसे, इवन पुलिस फोर्स से यही विनती है कि इस केस में जिसके लिए हम खड़े हैं, उस कैलकाटा रेप एंड मर्डर केस में उसको जस्टिस मिलना चाहिए, because then only, otherwise we fail to reform a society, a good society. तो अब कानून के आड़ में लोग क्या करते हैं कि अगर कभी भी कोई पीछे उन्हें शय मिलती है, कोई पॉलिटिकल शय, किसी का बेटा एमपी या कुछ भी होता है, तो वो चीजें नहीं होनी चाहिए। उनको भी ऐसा हिम्मत नहीं आनी चाहिए ऐसा कुछ करने की। तो कानून पे तो पूरा विश्वास है एंड तभी हम यहाँ खड़े हैं कि हमें मिलेगा इंसाफ।
ਹਾਂਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਮੇਰਾ ਨਾਮ ਡਾਕਟਰ ਮੇਜਰ ਸ਼ੀਤਲ ਜਿੰਦਲ ਹੈ, ਮੈਂ ਪੀਸੀਐਮਐਸ ਡਾਕਟਰ ਹਾਂ।
ਡਾਕਟਰ ਸਾਹਿਬ, ਜੇ ਗੱਲ ਕਰੀਏ, ਦੇਖੋ ਇੰਨੀ ਸ਼ਰਮਨਾਕ ਜਿਹੜੀ ਘਟਨਾ ਵਾਪਰਦੀ ਹੈ ਕਲਕੱਤਾ 'ਚ, ਅੱਜ ਤੁਸੀਂ ਵੀ ਰੋਸ ਪ੍ਰਦਰਸ਼ਨ ਕਰ ਰਹੇ ਹੋ ਬਠਿੰਡਾ 'ਚ, ਸਿਵਲ ਹਸਪੀਟਲ ਬਠਿੰਡਾ 'ਚ ਤਮਾਮ ਡਾਕਟਰ ਹੈ ਜਿਹੜੇ ਬਠਿੰਡਾ ਦੇ ਇਨਸਾਫ ਦਿਵਾਉਣ ਲਈ ਅੱਜ ਮੰਗ ਕਰ ਰਹੇ ਆ, ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਇਸ ਤਰ੍ਹਾਂ ਦੇ ਕੋਈ ਵੀ ਘਟਨਾ ਜਦੋਂ ਹੁੰਦੀ ਹੈ, ਉਸ ਟਾਈਮ ਤੇ ਤਾਂ ਆਪਾਂ ਸਾਰੇ ਇਕੱਠੇ ਹੋ ਜਾਂਦੇ ਆ, ਲੇਕਿਨ ਉਹ ਇੱਕ ਦੋ ਦਿਨ, ਹਫਤਾ, 10 ਦਿਨ, 15 ਦਿਨ ਉਹਨੂੰ ਕਰਕੇ ਆਪਾਂ ਵਿਚਾਲੇ ਛੱਡ ਦਿੰਦੇ ਆ। ਮੇਰੀ ਉਮੀਦ ਹੈ ਇਹ ਆਪਣੇ ਨਾਲ ਦੇ ਸਾਥੀਆਂ ਤੋਂ, ਮੀਡੀਆ ਤੋਂ, ਜਨਤਾ ਤੋਂ ਕਿ ਇਸ ਚੀਜ਼ ਨੂੰ ਇਹ ਫੜ ਕੇ ਲਓ, ਚਾਹੇ ਇੱਕ ਦਿਨ ਲੱਗੇ, ਚਾਹੇ ਮਹੀਨਾ ਲੱਗੇ, ਚਾਹੇ ਸਾਲ, ਆਪਾਂ ਫੜ ਨਾ ਛੱਡੀਏ ਤੇ ਇਹਨੂੰ ਅੰਤ ਤੱਕ ਪਹੁੰਚਾਈਏ। ਉਦੋਂ ਤੱਕ ਆਪਾਂ ਖੜਾ ਨਾ ਛੱਡੀਏ ਇਸ ਚੀਜ਼ ਦਾ। ਜਦੋਂ ਤੱਕ ਇਸ ਚੀਜ਼ ਨੂੰ ਉਛਾਲਿਆ ਨਹੀਂ ਜਾਏਗਾ, ਉਦੋਂ ਤੱਕ ਇਸ ਚੀਜ਼ ਦਾ, ਜਿਵੇਂ ਆਪਾਂ ਕਹਿੰਦੇ ਹਾਂ ਕਿ ਬੋਲਣ ਤੇ ਤੇ ਮਾਂ ਵੀ ਦੁੱਧ ਨਹੀਂ ਦਿੰਦੀ, ਬਸ ਉਹੀ ਵਾਲੀ ਗੱਲ ਹੈ ਕਿ ਆਪਾਂ ਨੂੰ ਇਹ ਬਿਨਾਂ ਬੋਲੇ ਇਹ ਕੰਮ ਨਹੀਂ ਹੋਏਗਾ, ਇਹ ਬੋਲ ਕੇ ਹੀ ਕੰਮ ਹੋਏਗਾ। ਇਸ ਗੱਲ ਨੂੰ ਖਤਮ ਨਹੀਂ ਹੋਣ ਦੇਣਾ ਬਸ।
ਦੇਸ਼ ਦੀਆਂ ਸਰਕਾਰਾਂ ਨਾਰਾ ਲਾਉਂਦੀਆਂ ਹੈ, ਬੇਟੀ ਬਚਾਓ ਬੇਟੀ ਪੜ੍ਹਾਓ, ਕੀ ਕਹਿਣਾ ਚਾਹੋਗੇ?
ਉਹ ਤਾਂ ਸਾਡਾ ਹੁਣ ਅਸੀਂ ਨਾਰਾ ਇਹੀ ਦਿੱਤਾ ਹੈਗਾ ਕਿ ਬੇਟੀ ਪੜ੍ਹੀ ਪਰ ਬਚੀ ਨਹੀਂ। ਉਹੀ ਗੱਲ ਹੈ ਕਿ ਅਗਰ 36 ਘੰਟੇ ਕੰਮ ਕਰਦੇ ਕਰਦੇ ਜੇ ਉਸ ਤੋਂ ਬਾਅਦ ਵੀ ਤੁਹਾਨੂੰ ਇੱਕ ਨਿੱਕੇ ਜਿਹੇ ਕਮਰੇ ਦੇ ਵਿੱਚ ਤੁਸੀਂ ਸੌਣ ਨੂੰ ਮਿਲਦਾ ਪਿਆ ਹੈ, ਉੱਥੇ ਡਿਊਟੀ ਕਰਦੀ ਪਈ ਹੈ ਡਾਕਟਰ, ਉਹਦੇ ਨਾਲ ਵੀ ਅਗਰ ਇਸ ਤਰ੍ਹਾਂ ਹੋ ਰਿਹਾ ਹੈ, ਤਾਂ ਮੈਨੂੰ ਤੁਸੀਂ ਦੱਸੋ ਆਪ ਹੀ ਸੋਚ ਕੇ ਕਿ ਕਿਸੇ ਹੋਰ ਜਿਹੜੀਆਂ ਲੜਕੀਆਂ ਕੰਮ ਕਰ ਰਹੀਆਂ ਨੇ, ਉਹ ਕਿਵੇਂ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨਗੀਆਂ? ਈਵਨ ਕਿ ਪੁਲਿਸ ਫੋਰਸ ਵਾਲੀਆਂ ਜਿਹੜੀਆਂ ਮਹਿਲਾਵਾਂ ਨੇ, ਉਹ ਤਾਂ ਬਾਹਰ ਕਿਤੇ ਕਿਤੇ ਡਿਊਟੀਆਂ ਕਰਦੀਆਂ ਨੇ, ਉਹ ਤਾਂ ਕਮਰੇ 'ਚ ਵੀ ਨਹੀਂ ਹੁੰਦੀਆਂ। ਕਿ ਉਹਨਾਂ ਨੂੰ ਆਪ ਦੇ ਪ੍ਰਤੀ ਸੁਰੱਖਿਆ ਮਹਿਸੂਸ ਹੋਊਗੀ? ਉਹ ਕਿਵੇਂ ਫਿਰ ਸੁਰੱਖਿਆ ਦੇਣਗੀਆਂ? ਮੈਂ ਆਰਮੀ 'ਚ ਰਹੀ ਹਾਂ ਤੇ ਉੱਥੋਂ ਵਾਲੀਆਂ ਜਿਹੜੀਆਂ ਹੁਣ ਆਰਮੀ 'ਚ ਖੁੱਲਣ ਲੱਗ ਗਿਆ ਵੈਸੇ ਰਸਤਾ ਆਰਮੀ ਪ੍ਰਤੀ ਔਰ ਅਫਸਰਾਂ ਲਈ, ਲੇਡੀ ਅਫਸਰਸ ਲਈ, ਕਿ ਉਹ ਰਸਤਾ ਹੁਣ ਦੁਬਾਰਾ ਖੁੱਲੇਗਾ ਜਾਂ ਲੜਕੀਆਂ ਹੁਣ ਜਾਣਾ ਬੰਦ ਕਰ ਦੇਣਗੀਆਂ ਉੱਥੇ? ਜੇ ਇਸ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ ਰਹੀਆਂ, I think doctors ਤਾਂ ਹੁਣ ਬਹੁਤ ਪਰੇ ਹਟ ਗਏ ਨੇ ਕਿ ਆਪਣੇ ਬੱਚਿਆਂ ਨੂੰ ਡਾਕਟਰ ਬਣਾਉਣ। ਕੋਈ ਬਾਹਰ ਜਾ ਰਿਹਾ ਹੈਗਾ, ਕੋਈ ਕਿਸੇ ਹੋਰ ਪ੍ਰੋਫੈਸ਼ਨ ਵੱਲ ਭੇਜ ਰਿਹਾ ਹੈ। ਮੇਰੇ ਖਿਆਲ 'ਚ ਜੇ ਇਦਾਂ ਚੱਲਿਆ ਡਾਕਟਰਸ ਦੇ ਨਾਲ ਜਾਂ ਸਿਹਤ ਕਰਮੀਆਂ ਦੇ ਨਾਲ, ਤਾਂ ਡਾਕਟਰਸ ਨਹੀਂ ਬਚਣੇ ਹੁਣ ਇੰਡੀਆ ਦੇ ਵਿੱਚ।
ਡਾਕਟਰ ਸਾਹਿਬ, ਦੇਸ਼ ਆਜ਼ਾਦ ਨੂੰ ਤਕਰੀਬਨ 78 ਸਾਲ ਹੋ ਗਏ ਨੇ, ਪਰ ਲੇਡੀਜ਼ ਤੇ ਜਿਹੜਾ ਅਤਿਆਚਾਰ ਰੁਕਣ ਦਾ ਨਾਮ ਨਹੀਂ ਲੈ ਰਿਹਾ, ਕੀ ਕਾਰਨ ਮੰਨਦੇ ਹੋ ਇਹਦਾ?
ਮੈਂ ਇਹਦਾ ਕਾਰਨ ਦੋ ਕਾਰਨ ਮੰਨਦੀ ਹਾਂ। ਇੱਕ ਤਾਂ ਕਿ ਜਨਤਾ ਦੇ ਵਿੱਚ ਅਵੇਅਰਨੈਸ ਨਹੀਂ ਹੈ, ਮਤਲਬ ਪੜ੍ਹਾਈ ਘੱਟ ਹੈਗੀ ਹੈ ਜਾਂ ਜਨਤਾ ਜਾਣ ਕੇ ਅੱਖਾਂ ਮੀਚਦੀ ਹੈ। ਦੂਸਰੀ ਗੱਲ ਹੈ ਕਿ ਪ੍ਰਸ਼ਾਸਨ ਦਾ ਜਿਹੜਾ ਹੋਲਡ ਹੈ ਕਿ ਉਹ ਜਦੋਂ ਪਤਾ ਹੁੰਦਾ ਹੈ ਉਦੋਂ ਆਪਾਂ ਉਸ ਗੱਲ ਨੂੰ ਪੂਰੀ ਤਰ੍ਹਾਂ ਸੁਧਰੇ ਨਹੀਂ ਹੈ। ਜਦੋਂ ਤੱਕ ਉਸ ਗੱਲ ਨੂੰ ਪੂਰੀ ਤਰ੍ਹਾਂ ਲਿੱਤਾ ਨਹੀਂ ਜਾਏਗਾ, ਉਦੋਂ ਤੱਕ ਇਹ ਕਾਜ਼ ਜਿਹੜਾ ਖਤਮ ਹੋ ਜਾਏਗਾ।
ਦੇਸ਼ ਦੀ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖਦੇ ਹੋ?
ਮੈਂ ਦੇਸ਼ ਦੀ ਕਾਨੂੰਨ ਵਿਵਸਥਾ ਨੂੰ ਦੋ ਤਰੀਕੇ ਨਾਲ ਦੇਖਦੀ ਹਾਂ। ਇੱਕ ਤਾਂ ਇਹ ਕਿ ਇਕੱਲੇ ਸਬੂਤਾਂ ਦੇ ਉੱਤੇ ਬੇਸਡ ਰਹਿੰਦੀ ਹੈ, ਕਿਉਂਕਿ ਸਬੂਤ ਜਿਵੇਂ ਹੁਣ ਆਪਾਂ ਦੇਖਿਆ ਇਸ ਕੇਸ ਦੇ ਵਿੱਚ ਕਮਰੇ ਦੇ ਵਿੱਚ ਮੌਬ ਅਟੈਕ ਹੋਇਆ, ਸਾਰੇ ਸਬੂਤਾਂ ਨੂੰ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ, ਮਾਂ-ਬਾਪ ਨੂੰ 3 ਘੰਟੇ ਖੜਾ ਰੱਖਿਆ ਗਿਆ, ਮੇਬੀ ਉਹਦੇ ਬੋਡੀ ਤੋਂ ਕੀ ਕੀ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਜਿਹੜੀ ਚੀਜ਼ਾਂ ਨੇ, ਇੱਕ ਤਾਂ ਇਹ ਕਮੀ ਹੈਗੀ ਹੈ ਆਪਣੇ ਇਸ ਕੇਸ ਦੇ। ਇਸ ਤਰ੍ਹਾਂ ਦੇ ਕਿਸੇ ਵੀ ਕੇਸ 'ਚ ਇਮੀਡੀਏਟ ਐਕਸ਼ਨ ਹੋਣਾ ਚਾਹੀਦਾ ਹੈ। ਉਹਦੇ ਲਈ 1 ਘੰਟਾ, 2 ਘੰਟੇ, 6 ਘੰਟੇ ਇਹੋ ਜਿਹੇ ਕੋਈ ਇੰਤਜ਼ਾਰ ਨਹੀਂ ਹੋਣੇ ਚਾਹੀਦੇ। ਦੂਸਰੀ ਗੱਲ ਹੈ ਕਿ ਆਫ ਕੋਰਸ ਸਾਨੂੰ ਉਸ ਤਰ੍ਹਾਂ ਦੂਸਰੀ ਤਰਫ ਆਪਣੀ ਕਾਨੂੰਨ ਵਿਵਸਥਾ ਤੇ ਵਿਸ਼ਵਾਸ ਵੀ ਹੈ ਕਿ ਉਹ ਆਪਣੇ ਜਿਹੜੇ ਕੰਮ ਕਰਨ ਵਾਲੇ ਲੋਕ ਨੇ, ਉਹ ਇਸ ਗੱਲ ਨੂੰ ਖਤਮ ਕਰਨਗੇ, ਐਂਡ ਤੱਕ ਲੈ ਕੇ ਜਾਣਗੇ ਔਰ ਅਗਰ ਅੱਗੇ ਵੀ ਕੁਝ ਇਸ ਤਰ੍ਹਾਂ ਦਾ ਹੋਇਆ ਤਾਂ ਉਹ ਇਸ ਤਰ੍ਹਾਂ ਦੇ ਮੁੱਦੇ ਨੂੰ ਖਤਮ ਨਹੀਂ ਹੋਣ ਦੇਣਗੇ। ਕਿਉਂਕਿ ਅਗਰ ਆਪਾਂ ਪਿੱਛੇ ਤੋਂ ਲੈ ਕੇ ਅੱਜ ਤੱਕ ਦੇਖੀਏ, 78 ਵਰਿਆਂ 'ਚ ਕੁਝ ਇੰਪਰੂਵਮੈਂਟ ਤੇ ਹੋਈ ਹੈ। ਮੈਂ ਬਸ ਇਹੀ ਚਾਹੁੰਦੀ ਹਾਂ ਕਿ ਇਹ ਇੰਪਰੂਵਮੈਂਟ ਹੌਲੀ ਹੌਲੀ ਨਾ ਹੋਵੇ, ਛੋਟੇ ਕਦਮਾਂ 'ਚ ਨਾ ਹੋਵੇ, ਕੁਝ ਵੱਡੇ ਕਦਮਾਂ ਦੇ ਨਾਲ ਹੋਵੇ। ਇਸ ਲਈ ਇਹ ਸਾਡੀ ਅੱਜ ਦੀ ਐਜੀਟੇਸ਼ਨ ਹੈ।
ਡਾਕਟਰ ਸਾਹਿਬ ਜੇ ਡਾਕਟਰ ਸਾਹਿਬ, ਜੇ ਗੱਲ ਕਰੀਏ, ਕੀ ਲੱਗਦਾ ਤੁਹਾਨੂੰ ਜਿਹੜੀ ਮਹਿਲਾ ਡਾਕਟਰ ਨਾਲ ਅਤਿਆਚਾਰ ਇਸ ਤਰ੍ਹਾਂ ਦਾ ਹੋਇਆ ਹੈ, ਹੱਤਿਆ ਕਰ ਦਿੱਤੀ ਗਈ ਹੈ, ਵੀ ਉਹਨੂੰ ਜਲਦ ਇਨਸਾਫ ਮਿਲੇਗਾ?
ਦੇਖੋ, ਜਿਸ ਤਰ੍ਹਾਂ ਦਾ ਹੁਣ ਇਹ ਰੋਸ ਪ੍ਰਗਟਾਵਾ ਜਨਤਾ ਵੱਲੋਂ ਵੀ ਹੋਇਆ ਹੈ ਔਰ ਇਹ ਅੱਗੇ ਅਲੱਗ-ਅਲੱਗ ਦੇਸ਼ਾਂ 'ਚ ਵੀ ਫੈਲ ਗਿਆ ਹੈਗਾ। ਈਵਨ ਮੈਂ USA ਦੀ ਵੀ ਕਲਿੱਪਿੰਗਸ ਦੇਖੀਆਂ, BBC ਦੀਆਂ ਵੀ ਦੇਖੀਆਂ, ਤਾਂ ਉਸ ਹਿਸਾਬ ਨਾਲ ਮੈਨੂੰ ਲੱਗਦਾ ਹੈ ਕਿ ਇਹ ਹੁਣ ਛੇਤੀ ਹੀ ਇਨਸਾਫ ਮਿਲਣ ਦੀ ਉਮੀਦ ਹੈ, ਕਿਉਂਕਿ ਇਹ ਜਿਹੜੀ ਹੁਣ ਅੱਜ ਇਹ ਲਾਅ ਹੈ ਜਿਹੜੀ, ਇਹ ਛੇਤੀ ਬੁਝਣ ਵਾਲੀ ਨਹੀਂ ਹੈ, ਉਮੀਦ ਇਹੀ ਹੈ। ਬਾਕੀ ਤਾਂ ਜਿਹੜਾ ਹੈ ਉਹ ਆਪਣਾ ਆਉਣ ਵਾਲਾ ਸਮਾਂ ਹੀ ਦੱਸ ਸਕਦਾ ਹੈ।
ਡਾਕਟਰ ਸਾਹਿਬ, ਹੁਣ ਇਹ ਪ੍ਰਦਰਸ਼ਨ, ਰੋਸ ਮਾਰਚ, ਇਨਸਾਫ ਦੀ ਜਿਹੜੀ ਤੁਹਾਡੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਆਲ ਓਵਰ ਡਾਕਟਰਸ ਵੱਲੋਂ, ਕਦੋਂ ਤੱਕ ਚੱਲਣ ਵਾਲੇ ਹੈ?
ਇਹ ਅਲੱਗ-ਅਲੱਗ ਸੰਸਥਾਵਾਂ ਜਿਹੜੀਆਂ ਨੇ, ਉਹ ਇਹ ਨਹੀਂ ਹੈ ਕਿ ਉਹਨੂੰ ਰੋਕ ਰਹੀਆਂ ਨੇ, ਪਰ ਇੱਕ ਇੱਕ ਦਿਨ ਛੱਡ ਕੇ, ਜਿਵੇਂ ਇੱਕ ਦਿਨ ਅੱਜ, ਕੱਲ PCMS ਵੱਲੋਂ ਕਾਲ ਆ ਗਈ, ਅੱਜ IMA ਵੱਲੋਂ ਕਾਲ ਆ ਗਈ, IDA ਵੱਲੋਂ ਕਾਲ ਆ ਗਈ, ਫਿਰ 4 ਦਿਨਾਂ ਬਾਅਦ ਫਿਰ PCMS ਵੱਲੋਂ ਕਾਲ ਹੈ ਔਰ 1 ਸਤੰਬਰ ਦੇ ਵਿੱਚ ਫਿਰ ਦੁਬਾਰਾ ਕਾਲ ਕੀਤੀ ਜਾਏਗੀ ਅਗਰ ਉਦੋਂ ਤੱਕ ਕੋਈ ਵੀ ਐਕਸ਼ਨ ਨਹੀਂ ਲਿੱਤਾ ਗਿਆ। ਇਹ ਬੰਦ ਨਹੀਂ ਹੋ ਰਿਹਾ ਸਾਡੇ ਵੱਲੋਂ ਤਾਂ ਇਹੀ।
ਤੁਹਾਡੇ ਕਹਿਣ ਦਾ ਮੀਨਸ ਹੈ ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਤੁਹਾਡੇ ਪ੍ਰਦਰਸ਼ਨ ਜਾਰੀ ਰਹਿਣਗੇ?
ਜੀ, ਬਿਲਕੁਲ। ਹਾਲੇ ਤੱਕ ਜਿਹੜਾ ਸਾਡੇ ਸਾਰੀ ਜਿੰਨੀਆਂ ਵੀ ਸੰਸਥਾਵਾਂ ਹੈਗੀਆਂ ਨੇ, ਉਹਨਾਂ ਰਾਜਸਥਾਨ ਤੱਕ ਦੇ ਵੀ ਡਾਕਟਰਸ, ਜਿੰਨਾ ਤੱਕ ਮੇਰਾ ਕੰਟੈਕਟ ਹੈਗਾ, ਜਿਹੜੇ ਵੀ ਡਾਕਟਰਸ ਹਾਲੇ ਤੱਕ ਜਿਹੜੇ ਕੰਟੈਕਟਸ ਹੈਗੇ ਨੇ, ਉਹ ਇਹੀ ਕਹਿ ਰਹੇ ਨੇ ਕਿ ਅਸੀਂ ਇਹਨੂੰ ਬੰਦ ਨਹੀਂ ਹੋਣ ਦੇਣਾ। ਕੋਈ ਵੀ ਡਾਕਟਰ ਸੰਸਥਾ ਇਹ ਨਹੀਂ ਚਾਹੁੰਦੀ ਪਈ ਦੇਸ਼ ਭਰ ਦੇ ਵਿੱਚ ਕਿ ਇਹ ਜਿਹੜੀ ਲਾਅ ਹੈ ਬੁਝਣ ਦਿੱਤੀ ਜਾਵੇ ਇਸ ਵਾਰ, ਕਿਉਂਕਿ ਇਹ ਜਿਹੜੀਆਂ ਘਟਨਾਵਾਂ ਨੇ ਡਾਕਟਰਾਂ ਦੇ ਨਾਲ, ਇਹ ਅੱਜ ਨਹੀਂ ਹੋ ਰਹੀਆਂ, ਇਹ ਪਿਛਲੇ 1 ਸਾਲ 2 ਸਾਲ ਤੋਂ ਲਗਾਤਾਰ ਕੁਝ ਕੁਝ ਹੋ ਰਹੀਆਂ ਨੇ। ਇਹ ਰੀਜ਼ਨ ਹੈ ਕਿ ਹੁਣ ਇਹ ਲਾਅ ਨੂੰ ਅਸੀਂ ਬੁਝਣ ਨਹੀਂ ਦੇਣਾ ਹੈ।
IMA ਦੇ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਜੇ ਗੱਲ ਕਰੀਏ, ਦੇਖੋ ਕਲਕੱਤਾ ਚ ਇੰਨੀ ਸ਼ਰਮਨਾਕ ਘਟਨਾ ਵਾਪਰਦੀ ਹੈ, ਤੁਸੀਂ ਵੀ ਇਨਸਾਫ ਦੀ ਮੰਗ ਕਰ ਰਹੇ ਹੋ, ਬਠਿੰਡਾ ਦੇ ਜਿੰਨੇ ਵੀ ਤਮਾਮ ਡਾਕਟਰਸ ਹੈ ਇਨਸਾਫ ਦੀ ਮੰਗ ਕਰ ਰਹੇ ਹੈ, ਧਰਨਾ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਕੀ ਕਹਿਣਾ ਚਾਹੋਗੇ?
ਮੈਂ ਸਾਰੇ ਸਮਾਜ ਨੂੰ ਆ ਕਹਿਣਾ ਚਾਹਾਂਗਾ ਕਿ ਇਹਨੂੰ ਪਲੀਜ਼ ਐ ਨਾ ਸੋਚ ਕੇ ਚੱਲੋ ਕਿ ਕਿਸੇ ਡਾਕਟਰ ਨਾਲ ਆਹ ਘਟਨਾ ਹੋਈ ਹੈ। ਆ ਸਮਾਜ 'ਚ ਕਿਸੇ ਵੀ ਬੇਟੀ ਨਾਲ, ਕਿਸੇ ਵੀ ਭੈਣ ਨਾਲ ਆਹ ਘਟਨਾ ਹੋ ਸਕਦੀ ਹੈ ਤੇ ਪਲੀਜ਼ ਇਸ ਚੀਜ਼ ਦਾ ਆਪਾਂ ਨੂੰ ਸਮਾਜ ਦੀ ਹਰ ਸੰਸਥਾ ਨੂੰ ਵਿਰੋਧ ਕਰਨਾ ਚਾਹੀਦਾ ਹੈ। ਜਿਸ ਤਰੀਕੇ ਦਾ ਗੈਂਗ ਰੇਪ ਸਾਡੇ ਲੇਡੀ ਡਾਕਟਰ ਸਾਹਿਬ ਨਾਲ ਉੱਥੇ ਆਰਜੀ ਕਾਰ ਹਸਪੀਟਲ 'ਚ ਹੋਇਆ, ਉਸ ਤੋਂ ਬਾਅਦ ਉਹਨਾਂ ਦਾ ਬਰੂਟਲ ਮਰਡਰ ਹੋਇਆ, ਉਹਦੀ ਜਿੰਨੀ ਵੀ ਆਪਾਂ ਨਿੰਦਾ ਕਰੀਏ ਉਹ ਮਤਲਬ ਬਹੁਤ ਘੱਟ ਹੈਗੀ ਹੈ। ਤੇ ਆਪਾਂ ਨੂੰ ਸਾਰਿਆਂ ਨੂੰ, ਜਥੇਬੰਦੀਆਂ ਨੂੰ ਇਸ ਚੀਜ਼ ਤੋਂ ਉੱਪਰ ਉੱਠ ਕੇ ਸਾਰਿਆਂ ਨੂੰ ਇੱਕ ਜ਼ੋਰ ਆਵਾਜ਼ ਨਾਲੇ ਆਹ ਮੰਗ ਕਰਨੀ ਚਾਹੀਦੀ ਹੈ ਕਿ ਉਸ ਚੀਜ਼ ਦਾ ਪੂਰਾ ਨਿਆਇਓਚਿਤ ਉਹਦੀ ਜਾਂਚ ਹੋਵੇ, ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ। ਉੱਥੇ ਸਿਰਫ ਉਸ ਘਟਨਾ ਤੋਂ ਬਾਅਦ ਜਿਹੜੀ 14 ਤੇ 15 ਤਰੀਕ ਦੇ ਵਿੱਚ ਦੀ ਰਾਤ ਸੀ, ਉੱਥੇ ਸਟੇਟ ਗਵਰਨਮੈਂਟ ਦੇ ਸਪਾਂਸਰਡ 1000 ਤੋਂ ਵੱਧ ਗੁੰਡਿਆਂ ਨੇ ਜਿਹੜਾ ਸੀਨ ਆਫ ਕ੍ਰਾਈਮ ਸੀ ਉਹਨੂੰ ਡਿਸਟਰੋਏ ਕੀਤਾ, ਉੱਥੇ ਐਵੀਡੈਂਸਸ ਸਾਰੀਆਂ ਮਿਟਾਈਆਂ ਗਈਆਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਮੈਨੂੰ ਆ ਲੱਗਦਾ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇੱਕ ਮੰਗ ਕਰਨੀ ਚਾਹੀਦੀ ਹੈ ਕਿ ਜਦੋਂ ਤਾਈਂ ਇਸ ਦੀ ਪੂਰੀ ਘਟਨਾ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਹੀਂ ਹੋ ਜਾਂਦਾ, ਉਦ ਤੱਕ ਵੈਸਟ ਬੰਗਾਲ 'ਚ ਰਾਸ਼ਟਰਪਤੀ ਸ਼ਾਸਨ ਇੰਪੋਜ਼ ਕਰਨਾ ਚਾਹੀਦਾ ਹੈ।
ਡਾਕਟਰ ਸਾਹਿਬ, ਜੇ ਗੱਲ ਕਰੀਏ, ਦੇਸ਼ ਆਜ਼ਾਦ ਨੂੰ ਤਕਰੀਬਨ 78 ਸਾਲ ਹੋ ਗਏ ਨੇ, ਪਰ ਲੇਡੀਜ਼ ਤੇ ਜਿਹੜਾ ਅਤਿਆਚਾਰ ਰੁਕਣ ਦਾ ਨਾਮ ਨਹੀਂ ਲੈ ਰਿਹਾ, ਕੀ ਕਾਰਨ ਮੰਨਦੇ ਹੋ ਇਹਦਾ?
ਇਸ ਚੀਜ਼ ਨੂੰ ਮੈਂ ਆਹ ਮੰਨਣਾ ਕਿ ਆ ਜਿਹੜੀ ਸਾਡੀ ਸੁਸਾਇਟੀ ਹੈ, ਸਾਡੀ ਸੁਸਾਇਟੀ ਜਿਹੜੀ ਮੋਰਲ ਵੈਲਿਊਜ਼ ਹੈ, ਉਹ ਮੋਰਲ ਵੈਲਿਊਜ਼ ਘਟ ਗਈਆਂ ਨੇ। ਜਿਹੜੀਆਂ ਸਾਨੂੰ ਆਪਣੇ ਆਪਣੇ ਧਰਮ ਦੇ ਨਾਲ ਜੋੜਨ ਰੱਖਣ ਵਾਲੀਆਂ ਸਿੱਖਿਆਵਾਂ ਦਿੱਤੀਆਂ ਜਾਂਦੀਆਂ ਸੀਗੀਆਂ ਪਰਿਵਾਰਾਂ 'ਚ, ਸਾਡੇ ਜਿਹੜੇ ਬਜ਼ੁਰਗ ਸੀਗੇ, ਸਾਡੇ ਦਾਦਾ ਦਾਦੀ, ਨਾਨਾ ਨਾਨੀ, ਜਿਹੜੀਆਂ ਮੋਰਲ ਦੀਆਂ ਕਹਾਣੀਆਂ ਸੁਣਾਇਆ ਕਰਦੇ ਸੀਗੀਆਂ ਜਾਂ ਜਿਹੜੀਆਂ ਧਾਰਮਿਕ ਕਹਾਣੀਆਂ ਆਪਾਂ ਨੂੰ ਸੁਣਾਈਆਂ ਜਾਂਦੀਆਂ ਹੁੰਦੀਆਂ ਸੀਗੀਆਂ, ਚਾਹੇ ਉਹ ਹਿੰਦੂ ਧਰਮ 'ਚ ਸੀ, ਚਾਹੇ ਸਿੱਖ 'ਚ ਸੀ, ਚਾਹੇ ਉਹ ਮੁਸਲਮਾਨ ਧਰਮ 'ਚ ਸੀ, ਉਹਨਾਂ ਮੋਰਲ ਵੈਲਿਊਜ਼ ਤੋਂ ਆਪਣੇ ਜਿਹੜੇ ਪਰਿਵਾਰ ਹੈ ਉਹ ਪਿੱਛੇ ਹੋ ਗਏ ਨੇ, ਨਿਊਕਲੀਅਰ ਪਰਿਵਾਰ ਹੋ ਗਏ ਨੇ। ਜਿਹੜਾ ਸਾਨੂੰ ਇੱਕ ਸੰਯੁਕਤ ਪਰਿਵਾਰ 'ਚ ਰਹਿਣ ਕਰਕੇ ਜਿਹੜੀ ਸਾਡੀ ਮੋਰਲ ਅਪਬ੍ਰਿੰਗਿੰਗ ਜਿਹੜੀ ਹੁੰਦੀ ਸੀ, ਉਹ ਸ਼ਾਇਦ ਹੁਣ ਹੋ ਨਹੀਂ ਪਾ ਰਹੀ। ਆਹੀ ਇਸ ਚੀਜ਼ ਦਾ ਮੇਨ ਕਾਰਨ ਹੈ।
ਡਾਕਟਰ ਸਾਹਿਬ, ਪਤਾ ਚੱਲਿਆ ਵੀ ਉਹ ਲੋਕ ਕੌਣ ਸੀਗੇ ਜਿਨ੍ਹਾਂ ਨੇ ਇਸ ਦੀ ਸ਼ਰਮਨਾਕ ਘਟਨਾ ਨੂੰ ਅੰਜਾਮ ਦਿੱਤਾ?
ਆਪਾਂ ਇੰਨੀ ਦੂਰ ਬੈਠੇ ਹਾਂ, ਉਹ ਤੋਂ ਘੱਟ ਤੋਂ ਘੱਟ 2000 ਕਿਲੋਮੀਟਰ, ਆਪਾਂ ਆਹ ਚੀਜ਼ ਪਤਾ ਨਹੀਂ ਲਾ ਸਕਦੇ। ਉੱਥੇ ਜਿਸ ਤਰੀਕੇ ਦਾ ਵੈਂਡਲਿਜ਼ਮ ਹੋਇਆ ਉਸ ਦਿਨ ਹਸਪੀਟਲ ਤੇ 14 ਤੇ 15 ਅਗਸਤ ਦੇ ਵਿਚਲੀ ਰਾਤ ਨੂੰ, ਹਾਲਾਂਕਿ ਕੁਝ 4-5 ਲੋਕਾਂ ਨੂੰ ਅਰੈਸਟ ਪਾਈ ਗਈ ਹੈ, ਅਰੈਸਟ ਹੋਏ ਹੈ। ਦੇਖੋ, ਅਸੀਂ ਹੋਪ ਕਰਨੇ ਹਾਂ ਕਿ ਜਦੋਂ ਦੀ ਆ ਇਨਕੁਆਇਰੀ ਹੈ ਸੀਬੀਆਈ ਨੂੰ ਦਿੱਤੀ ਹੈ ਸੈਂਟਰਲ ਗਵਰਨਮੈਂਟ ਨੇ, ਉਸ ਤੋਂ ਬਾਅਦ ਜ਼ਰੂਰ ਕੁਝ ਨਾ ਕੁਝ ਸਾਹਮਣੇ ਆਊਗਾ।
ਦੇਸ਼ ਦੀ ਕਾਨੂੰਨ ਵਿਵਸਥਾ ਨੂੰ ਡਾਕਟਰ ਸਾਹਿਬ ਕਿਵੇਂ ਦੇਖਦੇ ਹੋ?
ਨਹੀਂ, ਦੇਸ਼ ਦੀ ਕਾਨੂੰਨ ਵਿਵਸਥਾ ਤਾਂ ਠੀਕ ਹੈਗੀ ਹੈ। ਜਿਹੜੀਆਂ ਸਪੋਰੈਡਿਕ ਘਟਨਾਵਾਂ ਹੁੰਦੀਆਂ, ਕਿਤੇ ਕਦੇ ਇੱਧਰ ਹੋ ਗਈ, ਕਦੇ ਉੱਧਰ ਹੋ ਗਈ, ਉਸ ਚੀਜ਼ ਨੂੰ ਮਤਲਬ ਮਾਸ ਲੈਵਲ ਤੇ ਜਾਂ ਸੈਂਟਰਲ ਲੈਵਲ ਤੇ ਰੋਕਣਾ ਪੋਸੀਬਲ ਨਹੀਂ ਹੁੰਦਾ। ਉਹਦੇ ਵਾਸਤੇ ਮੈਂ ਜਿਵੇਂ ਪਹਿਲਾਂ ਹੀ ਕਿਹਾ ਕਿ ਆਪਾਂ ਨੂੰ ਆਪਣੀਆਂ ਮੋਰਲ ਵੈਲਿਊਜ਼ ਦੀ ਜਿਹੜੀ ਐਜੂਕੇਸ਼ਨ ਹੈ, ਮੋਰਲ ਐਜੂਕੇਸ਼ਨ, ਉਹ ਸਕੂਲ ਲੈਵਲ ਤੇ ਦੇਣੀ ਬਹੁਤ ਜ਼ਰੂਰੀ ਹੈ।
ਇੱਥੇ ਆਏ ਹੋਏ ਸਾਰੇ ਡਾਕਟਰ ਸਾਹਿਬਾਨ ਔਰ ਜਿਹੜੀ ਜਨਤਾ ਇੱਥੇ ਦੇਖ ਰਹੀ ਹੈ, ਉਹਨਾਂ ਸਾਰਿਆਂ ਨੂੰ ਮੇਰੀ ਨਿੱਘੀ ਸਤਿ ਸ਼੍ਰੀ ਅਕਾਲ।
ਉਹ ਮੋਰਲ ਐਜੂਕੇਸ਼ਨ ਆਪਾਂ ਜਦੋਂ ਦੇਵਾਂਗੇ ਤਾਂ ਆਹ ਚੀਜ਼ਾਂ ਖਤਮ ਹੋਣਗੀਆਂ। ਪਰ ਜਿਹੜਾ ਵੈਸਟ ਬੰਗਾਲ 'ਚ ਹੋਇਆ, ਉਹ ਸਿਰਫ ਰੇਪ ਤੇ ਮਰਡਰ ਨਹੀਂ ਸੀਗਾ।
ਅੱਜ ਸਾਰੇ ਆਪਾਂ ਇੱਥੇ ਇਕੱਠੇ ਹੋਏ ਹਾਂ ਇੱਕ ਬਹੁਤ ਵੱਡੇ ਕਾਰਨ ਦੇ ਨਾਲ।
ਰੇਪ ਤੇ ਮਰਡਰ ਨੂੰ ਜਿਹੜਾ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ, ਰੇਪ ਤੇ ਮਰਡਰ ਦੀਆਂ ਜਿਹੜੀਆਂ ਐਵੀਡੈਂਸਸ ਹੈ, ਉਹ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ।
ਇੱਕ ਇਕੱਠਾ ਇੱਕ ਕਾਜ਼ ਹੈ ਜਿਹਦੇ ਲਈ ਆਪਾਂ ਇੱਥੇ ਇਕੱਠੇ ਹੋਏ ਹਾਂ, ਜੋ ਕਿ ਹੈ ਆਰਜੀ ਕਰ ਹਸਪਤਾਲ ਦੇ ਵਿੱਚ ਆਪਣੇ ਇੱਕ ਸਾਥੀ ਡਾਕਟਰ ਨਾਲ, ਲੇਡੀ
ਉਹ ਐਂ ਲੱਗਦਾ ਹੈ ਕਿ ਜਿਵੇਂ ਕਿ ਬਹੁਤ ਵੱਡਾ ਆ ਕੋਈ ਸਾਜ਼ਿਸ਼ ਹੈਗੀ ਹੈ ਜਿਹਨੂੰ ਛੁਪਾਇਆ ਜਾ ਰਿਹਾ।
ਡਾਕਟਰ ਸਾਹਿਬ, ਇਹ ਧਰਨੇ ਪ੍ਰਦਰਸ਼ਨ ਜਿਹੜੇ ਕਿੰਨੇ ਟਾਈਮ ਤੱਕ ਹੁਣ ਚੱਲਣ ਵਾਲੀ ਹੈ?
ਡਾਕਟਰ ਦੇ ਨਾਲ ਕੁਕਰਮ ਕੀਤਾ ਗਿਆ ਤੇ ਉਹਨਾਂ ਦਾ ਕਤਲ ਕੀਤਾ ਗਿਆ।
ਅੱਜ ਤਾਂ ਸਾਡਾ ਓਪੀਡੀ ਬੰਦ ਹੈ 24 ਘੰਟਿਆਂ ਵਾਸਤੇ।
ਔਰ ਇਹ ਜਿਹੜੀ ਘਟਨਾ ਹੈ, ਇਹ ਆਪਣੇ ਆਪ ਦੇ ਵਿੱਚ ਇੰਨੀ ਕੁ ਸ਼ਰਮਨਾਕ ਹੈ ਕਿ ਇਹਦੀ ਡਿਟੇਲ ਜਿਹੜੀ ਹੈ ਉਹਨੂੰ ਦੱਸਣ ਦੇ ਕਾਬਿਲ ਤਾਂ ਕੀ, ਉਹਨੂੰ ਸੋਚ ਕੇ ਵੀ ਰੌਂਗਟੇ ਖੜੇ ਹੁੰਦੇ।
ਅਗਰ ਆਹ ਚੀਜ਼ ਨਹੀਂ ਰੁਕਦੀ ਜਾਂ ਸਾਨੂੰ ਇਨਸਾਫ ਨਹੀਂ ਮਿਲਦਾ, ਸਾਡੇ ਡਾਕਟਰ ਨੂੰ ਇਨਸਾਫ ਨਹੀਂ ਮਿਲਦਾ, ਤੇ ਹੋ ਸਕਦਾ ਹੈ ਆਉਣ ਵਾਲੇ ਟਾਈਮ 'ਚ ਐਮਰਜੈਂਸੀ ਸਰਵਿਸਿਜ਼ ਵੀ ਅਸੀਂ ਵਿਡਰਾਅ ਕਰੀਏ।
ਇਹ ਸੀ ਬਠਿੰਡਾ ਦੇ ਡਾਕਟਰਸ, ਜਿਨ੍ਹਾਂ ਨੇ ਕਿਹਾ ਕਿ ਜਿੰਨੇ ਤੱਕ ਕੋਲਕਾਤਾ ਦੀ ਮਹਿਲਾ ਡਾਕਟਰ ਨੂੰ ਇਨਸਾਫ ਨਹੀਂ ਮਿਲਦਾ, ਉਹਨੇ ਤੱਕ ਹੈ ਸਾਡੇ ਜਿਹੜੇ ਧਰਨੇ ਪ੍ਰਦਰਸ਼ਨ ਹੈ ਜਿਹੜੇ ਜਾਰੀ ਰਹਿਣਗੇ।
ਸਮਾਜ ਨੂੰ ਤੰਗ ਕਰਨਾ ਚਾਹੁੰਦੇ ਹਾਂ, ਸਮਾਜ ਨੂੰ ਵੀ ਨਾਲ ਲੈ ਕੇ ਚੱਲਣਾ ਚਾਹੁੰਦੇ ਕਿਉਂਕਿ ਸਾਡੇ ਬਹੁਤ ਸਾਰੇ ਪਿੰਡਾਂ ਦੇ ਮਰੀਜ਼ ਇਹੋ ਜਿਹੇ ਹੋਣਗੇ ਜਿਨ੍ਹਾਂ ਨੂੰ ਸ਼ਾਇਦ ਇਹਨਾਂ ਖਬਰਾਂ ਦੀ ਜਾਣਕਾਰੀ ਨਾ ਕੋਈ ਮੋਬਾਈਲ ਪੜ੍ਹ ਸਕਦੇ ਹੋ।
ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, DainikSavera ਟੀਵੀ, ਬਠਿੰਡਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।